ਇਸ ਟਾਈਮ ਅਸੀਂ ਸਤਰਾਣੇ ਟੋਲ ਪਲਾਜ਼ੇ ਤੇ ਖੜਿਆਂਗੇ ਭਰਾਵੋ। ਸਾਡੀ ਕੰਪੈਨ ਆ ਰਹੀ ਸੀ, ਧੱਕੇ ਨਾਲ ਗੁੰਡਾਗਰਦੀ ਕਰਕੇ ਉਹ ਕੰਪੈਨ ਰੋਕ ਰੱਖੀ ਹੈਗੀ, ਉਹ ਖੜੀ ਹੈ, ਝੰਡਾ ਲੱਗਿਆ ਹੋਇਆ ਕੰਪੈਨ ਦੇ ਉੱਤੇ। ਚੌਥੀ ਵਾਰ ਇਹ ਕੰਪੈਨ ਘੇਰੀ ਹੈ, ਇੱਕ ਵਾਰੀ ਇਹਨਾਂ ਨੇ ਪਰਚੀ ਵੀ ਕੱਟੀ ਹੈਗੀ। ਇਸ ਕਰਕੇ ਇਹ ਜਿਹੜਾ ਸਤਰਾਣੇ ਵਾਲਾ toll plaza ਹੈਗਾ, ਇਹ ਬਹੁਤ ਗੁੰਡਾਗਰਦੀ ਕਰਦਾਗਾ। ਇਸ ਲਈ ਸਾਡੇ ਇੱਥੇ ਪ੍ਰਧਾਨ ਜੀ ਸਪੈਸ਼ਲ ਅਮਰੀਕ ਸਿੰਘ ਘੱਗਾ ਆ ਕੇ ਕਹਿ ਕੇ ਗਏ ਨੇ ਇਹਨਾਂ ਨੂੰ ਵੀ ਅਸੀਂ ਜਿਹੜੇ ਸਾਡੀਆਂ ਗੱਡੀਆਂ ਤੁਸੀਂ ਰੋਕਦੇ ਹੋ, ਗਲਤ ਬੰਦ ਕਰੋ। ਉਹਨਾਂ ਨੇ ਇਹਨਾਂ ਨੇ ਕਬੂਲ ਕੀਤਾ ਵੀ ਅੱਜ ਤੋਂ ਬਾਅਦ ਅਸੀਂ ਕੋਈ ਗੱਡੀ ਨਹੀਂ ਰੋਕਾਂਗੇ। ਅੱਜ ਸਾਡੀ ਕੰਪੈਨ ਫੇਰ ਰੋਕ ਰੱਖੀ ਹੈ, ਮਜਬੂਰੀ ਬਸ ਅੱਕ ਕੇ ਅੱਜ ਇਹ ਤਾਂ toll plaza ਫ੍ਰੀ ਕਰਨਾ ਪਿਆ। ਸਾਡੇ ਪ੍ਰਧਾਨ ਜੀ ਮਨਜੀਤ ਸਿੰਘ ਖਾਲਸਾ ਇਹ ਵੀ ਬੋਲਣਗੇ, ਦੱਸੋ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਜੀ ਤੁਹਾਡੇ ਇਹਦੇ ਬਾਰੇ?
ਸਾਡਾ ਇਹਦੇ ਬਾਰੇ ਇਹ ਕਹਿਣਾ ਹੈ, ਜਿਹੜਾ ਸਤਰਾਣੇ ਦਾ toll plaza ਹੈ, ਟੋਟਲ ਪੰਜਾਬ ਦੇ ਟੋਲ ਪਲਾਜ਼ਿਆਂ ਦੇ ਉੱਤੇ ਜਿਹੜੀਆਂ ਕੰਪੈਨਾਂ ਨੇ, ਇਹਨਾਂ ਨੂੰ toll plaza ਨਹੀਂ ਲੱਗਦਾ, ਨਾ ਇਹਦੇ ਨਾਂ ਦਾ toll plaza ਕੱਟਿਆ ਜਾਂਦਾ। ਗੱਡੀ ਦੇ ਟਰਾਲੇ ਦਾ ਨਾਂ ਦਾ toll plaza ਕੱਟਦੇ ਨੇ ਜਾਣ ਬੁੱਝ ਕੇ, ਜਾਣੀ ਕਿ ਇਸੇ ਕੰਪੈਨ ਦਾ toll plaza ਇਹਨਾਂ ਨੇ ਪਹਿਲਾਂ ਕੱਟਿਆ। ਜਦੋਂ ਅਸੀਂ ਗੱਲ ਕਰਨ ਵਾਸਤੇ ਕਹਿੰਦੇ ਆ ਮੈਨੇਜਰ ਨੂੰ ਵੀ ਮੈਨੇਜਰ ਨਾਲ ਗੱਲ ਕਰਾਓ, ਇਹਨਾਂ ਦਾ ਮੈਨੇਜਰ ਕਹਿੰਦਾ ਵੀ ਅਸੀਂ ਕੋਈ ਗੱਲ ਨਹੀਂ ਕਰਨੀ ਕਿਸੇ ਨਾਲ। ਜਾਣੀ ਕਿ ਕਈ ਦਿਨ ਤੁਸੀਂ ਵੀਡੀਓ ਦੇਖੀ ਹੈ ਜਿਹੜੀ ਕੰਪੈਨ ਦੀ ਘੇਰ ਕੇ ਮੋਟਰਸਾਈਕਲ ਮਗਰ ਲਾ ਕੇ ਇੱਟਾਂ ਮਾਰ ਕੇ ਪੂਰੀ ਗੁੰਡਾਗਰਦੀ ਕੀਤੀ ਹੈ।
ਰੋੜੇ ਮਾਰੇ ਜਾਂਦੇ ਨੇ।
ਇਹ ਗੁੰਡਾਗਰਦੀ ਅੱਜ ਬੰਦ ਕਰਨ ਆਇਆ ਸੀ, ਦੱਸਣ ਆਇਆ ਮੈਨੇਜਰ ਨੂੰ ਵੀ ਜਿਹੜਾ ਤੈਂ ਤੂੰ ਕਹਿੰਦਾ ਵੀ ਟੈਲੀਫੋਨ ਨਹੀਂ, ਮਤਲਬ ਅਸੀਂ ਅਸੀਂ ਗੱਲ ਕਰਦੇ, ਇੱਥੇ ਆਉਣਾ ਪਊਗਾ। ਇਹ ਹੈਗਾ ਖਨੌਰੀ ਵਾਲਾ ਟੂਲ ਪਲਾਜ਼ਾ, ਇਹੀ ਸਤਰਾਣੇ ਵਾਲਾ। ਜਾਣੀ ਕਿ ਅੱਜ ਅਸੀਂ ਅੱਕ ਕੇ ਜਦੋਂ ਇਹਨਾਂ ਨੂੰ ਕਿਹਾ ਹਰਜੀਤ ਸਿੰਘ ਨਾਲ ਗੱਲ ਕਰਾਉਣ ਵਾਸਤੇ, ਡਰਾਈਵਰ ਨੂੰ ਕਿਹਾ ਕੰਪੈਨ ਦੇ ਨੂੰ ਵੀ ਗੱਲ ਕਰ, ਤੁਹਾਡੇ ਨਾਲ ਪ੍ਰਧਾਨ ਗੱਲ ਕਰਨੀ ਚਾਹੁੰਦਾ।
ਕਰਨਾ, ਹਾਂਜੀ।
ਜਿਹੜਾ ਬੰਦਾ ਪਰਚੀ ਕੱਟਦਾ ਉਹ ਕਹਿੰਦਾ ਅਸੀਂ ਨਹੀਂ ਗੱਲ ਕਰਦੇ, ਅਸੀਂ ਕੋਈ ਗੱਲ ਨਹੀਂ ਕਰਨੀ। ਇਹਨਾਂ ਨੇ ਪ੍ਰਧਾਨ ਨਾਲ ਗੱਲ ਕੀਤੀ, ਪ੍ਰਧਾਨ ਨੇ ਜਾਣੀ ਕਿ ਅੱਗੇ ਸਾਡੇ ਨਾਲ ਗੱਲ ਕੀਤੀ, ਅਸੀਂ ਨੇ ਕਿਹਾ ਵੀ ਸਾਡਾ ਜਾਣਾ ਬਣਦਾ, ਇਹ ਵੱਧਦੇ ਜਾ ਰਹੇ ਆ, ਗਾਹਾਂ ਵਧਣਗੇ। ਇਹ ਮੈਨੇਜਰ ਸਾਬਤ ਕਰਨਾ ਚਾਹੁੰਦਾ ਵੀ ਕੌਣ ਹੁੰਦਾ ਵੀ ਕੰਪੈਨ ਨੂੰ toll plaza ਨਹੀਂ ਲੱਗਦਾ, ਵੀ ਮੈਂ ਕੱਟ ਕੇ ਰਖਾਊਂਗਾ toll plaza. ਅੱਜ ਅਸੀਂ ਉਹ ਬੰਦ ਕਰਨ ਆਏ ਹਾਂ ਕਿ ਹੁਣ ਇਹ
ਇਹ ਪਹਿਲਾਂ ਵੀ ਪ੍ਰਧਾਨ ਜੀ ਕਹਿੰਦੇ ਕ- ਖੰਭੇ ਤੇ ਬੜੇ ਬੜੇ ਕਿੱਲ ਜੇ ਲਾ ਕੇ ਟਾਇਰਾਂ ਮੂਹਰੇ ਸੁੱਟ ਦਿੰਦੇ।
ਜਦੋਂ ਸ਼ੁਰੂ ਤੋਂ ਟੂਲ ਪਲਾਜ਼ੇ ਬੰਦ ਕੀਤੇ ਐ, ਇਸੇ ਟੂਲ ਪਲਾਜ਼ੇ ਦੇ ਉੱਤੇ ਇਹਨਾਂ ਨੇ ਦੂਜੇ ਲੋਟ ਮਤਲਬ ਇੱਕ ਸਤੀਰੀ ਦੇ ਉੱਤੇ ਏਡੇ ਏਡੇ ਕਿੱਲ ਲਾ ਕੇ ਜਿਹੜੀ ਉਹ ਵੀਡੀਓ ਬਹੁਤ ਚੱਲੀ ਹੈ, ਉਹ ਅਸੀਂ ਦਿਖਾਈ ਹੈ ਲੋਕਾਂ ਨੂੰ ਵੀ ਆਹ ਗੁੰਡਾਗਰਦੀ ਹੈ। ਜੇ ਪੰਜਾਬ ਇਸ ਗੁੰਡਾਗਰਦੀ ਦੇ ਥੱਲੇ ਜਾਊਗਾ ਤਾਂ ਜਿਉਣਾ ਬਹੁਤ ਔਖਾ ਹੋ ਜਾਊਗਾ। ਇਹ ਹੈ ਤਾਂ ਗੁੰਡਾ ਪਰਚੀ, ਜੇ ਆਮ ਵੀ ਊਂ ਵੀ ਕਹਿ ਲਈਏ ਇਹਨੂੰ ਆਪਾਂ, ਜਾਣੀ ਕਿ ਉਹ ਤੋਂ ਵੀ ਵੱਧ ਕੇ ਗੁੰਡਾਗਰਦੀ ਕਰਦੇ ਨੇ। ਉਹ ਤਾਂ ਵੈਸੇ ਬੰਦ ਹੋਣੇ ਚਾਹੀਦੇ ਆ। ਕਾਹਦਾ ਅਸੀਂ ਗੱਡੀ ਲੈਂਦੇ ਆ, ਰੋਡ ਟੈਕਸ ਦਿੰਦੇ ਆ, ਟਰੱਕ ਵਾਲੇ ਟਰੱਕ ਲੈਂਦੇ ਆ, ਰੋਡ ਟੈਕਸ ਦਿੰਦੇ ਆ। ਜਦੋਂ ਰੋਡ ਟੈਕਸ ਦਿੰਦੇ ਆ, ਜਦੋਂ ਰੋਡ ਟੈਕਸ ਕੱਟਿਆ ਜਾਂਦਾ ਹੈ, ਫਿਰ ਗੁੰਡਾ ਪਰਚੀ ਕਾਹਦੀ? ਪੰਜਾਬ ਦੇ ਲੋਕੋ, ਜੇ ਤੁਸੀਂ ਨਾ ਜਾਗੇ, ਗੱਲ ਕੰਪੈਨਾਂ ਦੀ ਨਹੀਂ, ਗੱਲ ਫਰੀ ਕਰਨ ਦੀ ਨਹੀਂ। ਅੱਜ ਯੂਪੀ ਦੇ ਅੰਦਰ ਵੀਡੀਓ ਕੱਢ ਕੇ ਦੇਖੋ, ਮੋਟਰਸਾਈਕਲਾਂ ਦੀਆਂ ਪਰਚੀਆਂ ਕੱਟਣ ਲੱਗੀਆਂ। ਮੋਟਰਸਾਈਕਲਾਂ ਦੀਆਂ ਸੜਕ ਤੇ ਚੜਿਆ ਕਰੋਗੇ, ਤੁਰੇ ਜਾਂਦੇ ਨੇ, ਪਰਚੀਆਂ ਕੱਟਿਆ ਕਰਨਗੇ। ਇਹ ਜਿਹੜੀ ਗੁੰਡਾਗਰਦੀ ਇਹ ਸੈਂਟਰ ਸਰਕਾਰ ਨੇ ਜਿਹੜੀ ਚਲਾਈ ਹੈ, ਇਹ ਅਯੋਗ ਅਦਾਰਿਆਂ ਦੇ ਜਿਹੜੀ ਕਿ ਠੇਕੇਦਾਰ ਨੇ ਜਿਹੜੇ, ਉਹ ਉਹਨਾਂ ਦਾ ਇਹ ਕਿਰਿਆ ਚਲਾਈ ਹੋਈ ਆ। ਅੱਜ ਟੂਲ ਪਲਾਜ਼ਿਆਂ ਤੇ ਮੋਟਰਸਾਈਕਲਾਂ ਦੇ ਟੂਲ ਪਲਾਜ਼ੀਆਂ ਪਰਚੀਆਂ ਕੱਟਦੀਆਂ ਨੇ ਅੱਜ ਭਾਰਤ ਦੇ ਅੰਦਰ,
ਹਾਂ, ਭਾਰ ਅੱਜ ਭਾਰਤਮਾਲਾ ਤੇ ਕੱਟਦੇ ਨੇ ਪ੍ਰਧਾਨ ਜੀ।
ਭਾਰਤਮਾਲਾ ਤੇ ਕੱਟਣ ਲੱਗ ਗਈਆਂ।
ਇਹ ਲੋਕਾਂ ਨੇ ਵੀਡੀਓ
ਪ੍ਰਧਾਨ ਜੀ, ਇਹ ਪਰ ਇਸ ਰੋਡ ਤੇ ਟੋਏ ਵੀ ਬਹੁਤ ਪਏ ਹੋਏ ਨੇ, ਟੋਲ ਟੈਕਸ
ਟੋਇਆ ਟਾਇਆਂ ਦਾ ਕੋਈ ਮਤਲਬ ਨਹੀਂ, ਗੁੰਡਾ ਪਰਚੀ ਹੈ, ਇਹਨਾਂ ਨੂੰ ਰੋਡ ਤੱਕ ਕੋਈ ਮਤਲਬ ਨਹੀਂ।
ਗੁੰਡਾ
ਸਾਰੇ ਪੁਲ ਟੁੱਟੇ ਹੋਏ ਨੇ ਨਾ, ਪੁਲ ਬੰਦ ਕੀਤੇ ਹੋਏ ਨੇ ਸਾਰੇ, ਮੀਂਹ 'ਚ ਸਾਰੇ ਰੋਡ ਟੁੱਟੇ ਹੋਏ ਨੇ।
ਪੁਲ ਟੁੱਟੇ ਹੋਏ ਨੇ, ਟੋਏ ਬਹੁਤ ਸੜਕ।
ਜਿਹੜਾ ਭਾਰਤਮਾਲਾ ਰੋਡ ਆ, ਉਹ ਵੀ ਟੁੱਟਿਆ ਹੋਇਆ। ਇਹਨਾਂ ਨੇ ਰੱਜ ਕੇ ਰੁਪਈਆ ਖਾਧਾ, ਰੱਜ ਕੇ ਜਾਣੀ ਕਿ toll plaza ਰਾਹੀਂ ਲੁੱਟ ਰਿਹਾ। ਲੁੱਟ ਬੰਦ ਕਰਾਉਣੀ ਹੈ। ਇਹ ਕਿਰਿਆ ਹੈ, ਇਹ ਪਹਿਲਾ ਸਟੈਪ ਹੈ ਵੀ ਕੰਪਾਈਨਾਂ ਤੋਂ ਕਰ ਲਈਏ, ਜਥੇਬੰਦੀਆਂ ਗੱਡੀਆਂ ਲੰਘਣ ਲੱਗ ਜਾਣਾ। ਇਹ ਜਦੋਂ ਲੋਕਾਂ ਦਾ ਸਿਰ ਜੁੜ ਕੇ ਲੋਕਾਂ ਦੇ ਜਮਾ ਪਟਾਉਣੇ ਨੇ, ਲੜਾਈ ਤਾਂ ਜਮਾ ਪਟਾਉਣ ਦੀ ਹੈ ਨਾ। ਅਸੀਂ ਕਿਉਂ ਲੁੱਟੇ ਜਾਈਏ? ਜਦੋਂ ਅਸੀਂ ਸਾਧਨ ਲੈਂਦੇ ਆ, ਸਾਡੇ ਸਾਧਨਾਂ ਦਾ ਰੋਡ ਟੈਕਸ ਕੱਟਿਆ ਜਾਂਦਾ, ਅਸੀਂ ਟੈਕਸ ਭਰਦੇ ਹਾਂ, ਗੱਡੀਆਂ ਵਾਲੇ ਟੈਕਸ ਭਰਦੇ ਆ ਅਸੀਂ, ਫਿਰ ਸਾਥੋਂ ਆਹ ਲੁੱਟਿਆ ਜਿਹੜੀ ਇਹ ਗੁੰਡਾ ਪਰਚੀ ਹੈ, ਧੱਕਾ, ਇਹ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਆਉਣ ਵਾਲੇ ਸਮੇਂ 'ਚ ਜਮਾ ਬੰਦ ਕਰਾਵਾਂਗੇ ਜਦੋਂ ਲੋਕਾਂ ਦੇ ਸਿਰ ਜੁੜ ਗਏ। ਪਰ ਹਜੇ ਲੋਕਾਂ ਦੇ ਸਿਰ ਓਨੇ ਨਹੀਂ ਜੁੜੇ, ਜਥੇਬੰਦੀਆਂ ਦੇ ਜੁੜ ਗਏ। ਜਥੇਬੰਦੀਆਂ ਨੇ ਗੱਡੀਆਂ ਕਾਹਤੋਂ ਫਰੀ ਲੰਘਣ ਲੱਗ ਗਈਆਂ? ਉਹਨਾਂ ਦੇ ਸਿਰ ਜੁੜ ਗਏ, ਓਨੇ ਕੁ ਬੰਦੇ ਨੇ, ਓਨੇ ਕੁ ਬੰਦੇ ਲੰਘਣ ਲੱਗੇ। ਜੇ ਸਾਰੇ ਲੋਕਾਂ ਦੇ ਸਿਰ ਜੁੜ ਜਾਣ, ਕੌਣ ਹੁੰਦੇ ਨੇ ਪਰਚਾ ਪਰਚੀ ਕੱਟਣ ਵਾਲੇ? ਕੌਣ ਹੁੰਦੇ ਨੇ ਘਰ ਬਣਾ ਕੇ ਸੜਕਾਂ ਤੇ ਲੁੱਟਣ ਵਾਲੇ? ਇਹ ਲੁੱਟ ਬੰਦ ਕਰਾਉਣੀ ਹੈ। ਅੱਜ ਇਸ ਮੈਨੇਜਰ ਨੂੰ ਦੱਸਣ ਆਇਆ ਵੀ ਐ ਗੁੰਡਾਗਰਦੀ ਪੰਜਾਬ 'ਚ ਨਹੀਂ ਚੱਲੂਗੀ, ਕਿਤੇ ਹੋਰ ਚਲਾ ਕੇ ਆਇਆ ਹੋਵੇਗਾ, ਕਿਸੇ ਹੋਰ ਸਟੇਟ ਚਲਾ ਕੇ ਆਇਆ ਹੋਵੇਗਾ, ਵੀ ਤੇਰੀ ਮਨਮਰਜ਼ੀ ਚੱਲੀ ਜਾਂਦੀ ਹੈ, ਵੀ ਮੈਂ ਤਾਂ ਕੰਪੈਨਾਂ ਦੇ ਪਰਚੇ ਵੀ ਕੱਟ ਪਰਚੀਆਂ ਕੱਟੂੰਗਾ, ਮੈਂ ਕਿਸੇ ਨਾਲ ਗੱਲ ਵੀ ਨਹੀਂ ਕਰਨੀ। ਕੌਣ ਹੁੰਦਾ ਕੋਈ ਪ੍ਰਧਾਨ ਗੱਲ ਕਰਨ ਵਾਲਾ? ਇਹਦਾ ਮਤਲਬ ਇਹੀ ਹੋਇਆ ਨਾ, ਜਦੋਂ ਆਪਾਂ ਕਹਿੰਦੇ ਪ੍ਰਧਾਨ ਗੱਲ ਕਰਨੀ ਚਾਹੁੰਦਾ, ਜੇ ਕੋਈ ਅਫਸਰ ਨਾਲ ਕੋਈ ਗੱਲ ਕਰਨੀ ਚਾਹੁੰਦਾ, ਆਪਾਂ ਗੱਲ ਕਰਦੇ ਹਾਂ ਭੱਜ ਕੇ ਵੀ ਹਾਂਜੀ ਗੱਲ ਕਰਾਓ ਸਾਡੀ।
ਬਿਲਕੁਲ ਜੀ, ਬਿਲਕੁਲ।
ਜੇ ਗੱਲ ਹੀ ਨਹੀਂ ਕਰਨੀ ਚਾਹੁੰਦਾ, ਇਹਦੀ ਜਾਣੀ ਕਿ ਹਵਾ ਖਰਾਬ। ਉਹਨੂੰ ਅੱਜ ਇਹ ਦੱਸਣਾ ਹੈ ਵੀ ਐ ਨਹੀਂ, ਪੰਜਾਬ ਹੈ ਇਹ, ਇਹ ਪੰਜਾਬ ਦੇ ਵਿੱਚ ਐ ਤੇਰੀ ਨਹੀਂ ਚੱਲੂ।
ਰਸਤੇ ਖਾਲੀ ਕਰਵਾ ਦਿਓ।
ਅੱਜ ਜਾਣੀ ਕਿ ਇਹਨੂੰ ਸਾਰਾ ਦਿਨ ਫਰੀ ਚਲਾ।